ਭੈਣ ਭਰਾਵਾਂ ਦਾ ਭਾਈ।
ਇੱਕ ਸਪੈਸ਼ਲ ਰੀਲ ਬਣਾਉਣ ਲੱਗਿਆ ਵੀਰੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਬੜੀ ਸਪੈਸ਼ਲ ਗੱਲ ਆ ਇਹਦੇ ਵਿੱਚ ਬਾਈ ਭਿੰਦੇ ਨੇ ਕਹੀ ਆ। ਬਾਈ ਭਿੰਦੇ, ਦੱਸਿਓ ਵੀਰੇ ਦਰਸ਼ਕਾਂ ਨਾਲ ਸਾਂਝੀ ਕਰ ਲਈਏ ਆਪਾਂ।
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ Z Black photography ਤੋਂ ਦੀਪ। ਵੀਰੇ, ਆਪਾਂ ਇੱਕ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਕ ਛੋਟੀ ਜਿਹੀ ਮੁਹਿੰਮ ਚਲਾਉਣ ਲੱਗੇ ਆ।
ਹਾਂਜੀ।
ਕਿਸੇ ਵੀ ਭੈਣ ਦੇ ਭਰਾ ਹੈ ਨਹੀਂ, ਬਾਪ ਹੈ ਨਹੀਂ ਸਿਰ ਤੇ, ਗਰੀਬ ਘਰੋਂ ਨੇ, ਕਮਾਈ ਦਾ ਸੋਰਸ ਹੈ ਨਹੀਂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਰਿਆਂ ਦੀ ਆਪਦੀ ਆਪਦੀ ਹੁੰਦੀ ਆ, ਚਲੋ ਸੋਚ ਹੁੰਦੀ ਆ ਬੰਦੇ ਦਾ। ਕਿਸੇ ਭੈਣ ਦਾ ਹੁੰਦਾਗਾ ਵੀ ਮੈਂ ਕਾਸ਼ ਮੇਰੇ ਵਿਆਹ ਤੇ ਜੈਡ ਬਲੈਕ ਵਾਲੀ ਆਉਣ ਜਾਂ ਹਨਾ ਵੀ ਦੀਪ ਵੀਰੇ ਤੋਂ ਫੋਟੋਗ੍ਰਾਫੀ ਕਰਾਉਣੀ ਆ।
ਹੂੰ ਹਾਂਜੀ।
ਆਪਾਂ ਉਹਨਾਂ ਭੈਣਾਂ ਵਾਸਤੇ ਸਪੈਸ਼ਲ ਆਫਰ ਲਾਇਆ ਵੀਰੇ, ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਸਾਰਾ ਵਿਆਹ ਲਾ ਕੇ ਦਵਾਂਗੇ ਆਪਾਂ। ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਵੀਰੇ।
ਗਿਆਰਾਂ ਸੌ ਰੁਪਏ ਜੀ।
ਕੋਈ ਇਹਦੇ 'ਚ ਇਹ ਨਹੀਂ ਹੈਗਾ ਵੀ ਖਰਚੇ ਪਾਵਾਂਗੇ ਜਾਂ ਕੁਝ ਹੋਰ, ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਆਪਾਂ ਭੈਣਾਂ ਦੇ ਵਿਆਹ ਲਾਵਾਂਗੇ।
ਬਸ ਠੀਕ ਆ ਵੀਰੇ, ਆਪਦੀ ਇਮਾਨਦਾਰੀ ਨਾਲ ਆਪਦੀ ਇਮਾਨਦਾਰੀ ਨਾਲ ਵੀਡੀਓ ਤਾਂ ਸ਼ੇਅਰ ਕਰਨੀ ਕਰਨੀ ਆ, ਬਾਕੀ ਉਹਨਾਂ ਤੱਕ ਪਹੁੰਚਾਇਓ ਜ਼ਰੂਰ, ਉਹਨਾਂ ਭੈਣਾਂ ਤੱਕ ਜਿਨ੍ਹਾਂ ਦੇ ਸਿਰ ਤੇ ਬਾਪ ਨੇ, ਹਾਂਜੀ, ਲੋੜਵੰਦ ਪਰਿਵਾਰਾਂ ਤੱਕ, ਕਿਉਂਕਿ ਬਾਈ ਉਹਨਾਂ ਨੇ ਬਹੁਤ ਵੱਡੀ ਆਫਰ ਆ, ਬਹੁਤ ਵੱਡਾ ਦਿਲ ਵਾਲੀ ਗੱਲ ਆ ਵੀਰੇ ਇਹ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਜਿਹੜੇ ਲੋੜਵੰਦ ਪਰਿਵਾਰ ਨੇ ਜੀ ਉਹਨਾਂ ਤੱਕ। ਬਿਲਕੁਲ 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 ਜੀ,
ਗਿਆਰਾਂ ਸੌ ਰੁਪਏ ਚ ਸਾਰਾ ਵਿਆਹ ਲਾ ਕੇ ਦੇਣਗੇ ਬਾਈ ਹੁਣੀ।
ਬਿਲਕੁਲ ਜੀ, ਬਿਲਕੁਲ।
ਬਾਈ ਦਿਲੋਂ ਸਲੂਟ ਆ, ਧੰਨਵਾਦ ਆ ਵੀਰੇ ਬਿੰਦੇ।
ਧੰਨਵਾਦ ਜੀ, ਧੰਨਵਾਦ। ਖੁਦ ਆਪ ਆਵਾਂਗੇ ਵੀਰੇ ਆਪਾਂ, ਇਹ ਨਹੀਂ ਹੈਗਾ ਬੰਦੇ ਤੋਰਾਂਗੇ ਜਾਂ ਕੋਈ ਹੋਰ ਆਊਗਾ ਟੀਮ ਦਾ ਮੈਂਬਰ, ਨਹੀਂ, ਖੁਦ ਆਪਾਂ ਆਪ ਆਵਾਂਗੇ ਵੀਰੇ।
ਹਾਂਜੀ, ਨਹੀਂ ਨਹੀਂ, ਬਹੁਤ ਚੰਗੀ ਗੱਲ ਆ। ਤਾਂ ਹੀ ਯਾਰ ਬਾਈ ਤੁਹਾਡੇ ਨਾਲ ਲਿੰਕ ਆ ਆਪਣਾ, ਤਾਂ ਹੀ ਤੁਹਾਡੇ ਕੋਲੇ ਆਉਣੇ ਆ।
ਬਿਲਕੁਲ ਜੀ,
Z Black ਮਾਸੀ ਕੇ ਪਿੰਡ ਆ ਜੀ, ਬੜੇ ਮਸ਼ਹੂਰ ਬੰਦੇ ਆ।
ਬਿਲਕੁਲ ਵੀਰੇ, ਬਿਲਕੁਲ। ਸਾਰੇ ਜਾਣੇ ਭੈਣ ਭਰਾ ਮੌਕਾ ਦਿਓ ਜਰੂਰ, ਕੋਈ ਗੱਲ ਨਹੀਂ, ਸੇਵਾ ਦਾ ਮੌਕਾ ਦਿਓ ਜੀ।
ਹਾਂਜੀ, ਕਰਿਓ ਬਾਈ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ।
ਧੰਨਵਾਦ ਜੀ।